ਹਾਂਜੀ ਮਿੱਤਰੋ, ਅੱਜ ਆਇਆ ਸਨੈਕਰ ਵਾਲਿਆਂ ਦੇ ਲਾਡੀ ਭਰਾ ਦੇ ਜਨਮ ਦਿਨ ਸੀ। ਲਾਡੀ,
ਅੱਜ ਸਾਡੇ ਵੀਰ ਜੀ ਦਾ ਜਨਮ ਦਿਨ ਆ ਤੇ ਲਾਡੀ ਵੀਰ ਦਾ, ਲਖਵੀਰ ਸਿੰਘ ਲਾਡੀ।
ਅੱਛਾ, ਮੈਂ ਕਿਹਾ ਲਖਵੀਰ ਸਿੰਘ। ਲਖਵੀਰ ਸਿੰਘ ਐ ਨਹੀਂ ਪਰ ਮੁਸਲਾ ਮੁਸਲਾ।
ਮੁੱਛਾਂ ਚਾੜ ਰਹੇ ਦੇਖੀ ਦੇਖੀ।
रोम रोम भाइयों।
ਦੇਸੀ ਘਿਓ ਲਾਇਆ ਕਰ, ਫੇਰ ਆਉਣਗੇ।
ਕੋਕੋਨਟ ਲਾਇਆ।
ਉਧਰ ਵੀਡੀਓ ਬਣਦੀ ਐ, ਐਵੇਂ ਗਲਤ ਨਾ ਬੋਲਿਆ ਕਰ ਆ।
ये देख सकते हैं, ये भाई साहब लोग जो है इसी में मजा कर रहा है। देखिए, हाँ देखिए, ऐसे ऐसे लोग छुछुंदर लोग जो है रास्ते में मिलते रहते हैं।
रुको जरा, सबर करो।
ਹਾਂ ਵੀ ਮਿੱਤਰੋ, ਹੋ ਗਈ ਸਾਡੇ ਨਾਲ ਮਾੜੀ, ਮੁੱਕ ਗਿਆ
ਲਾਡੀ ਵਾਲੇ ਮੋਟਰਿਆਂ ਦਾ ਮੁੱਕ ਗਿਆ ਤੇਲ।
Bye bye, tata.
ਨਾਲੇ ਬਹੁਤ ਕਿਹਾ ਵੀ ਤੇਲ ਪਵਾ ਲਾ, ਤੇਲ ਪਵਾ ਲਾ, ਹਵਾ ਜਿਹੜੀ ਹਵਾ
ਬਾਲੀ ਛਾਕਦਾ ਲਾਡੀ।
ਐਵਰੇਜ ਦਿੰਦਾ। ਹਾਂ,
ਐ
ਸੌਖਾ ਹੁਣ।
ਫਿਰ ਮਿੰਨੀ ਦੀ ਬਾਹਰ ਕੱਢ ਕੇ ਕਹਿੰਦਾ ਯਾਰ ਤੇਲ ਮੁੱਕ
ਹਾਂ।
ਐਵਰੇਜ ਵਾਲਾ ਮੋਟਰਸਾਈਕਲ ਦਾ ਮੁੱਕ ਗਿਆ ਤੇਲ। ਆਹ ਮੁੱਕਦੇ ਜੱਗੇ ਜਾਂਦੇ ਹੁਣ ਨਾਲੇ।
ਸੈਂਸਰ ਆ।
ਹਾਂ, ਇੱਧਰ ਹੀ ਜਾਣਾ ਕਿ
ਓਏ ਜਾਣਾ ਯਾਰ।
ਕਿੱਧਰ?
Tecnologia, tecnologia.
ਐਵੇਂ ਨਾ ਲੱਤਾਂ ਲਾਓ, ਉਹਨਾਂ ਨੂੰ ਪੈਸੇ ਪਾਸਲਾ ਹੈਗੇ ਆ।
ਲਾਡੀ, ਕੀ ਕਹਿਣਾ ਵੀਰੇ?
ਵੀਰੇ, ਅਸੀਂ ਕਹਿਣਾ ਚਾਹੁੰਦੇ ਆ ਵੀ ਰਾਤ ਨੂੰ ਭਰਾ ਤੇਲ ਫੁੱਲ ਪਵਾ ਕੇ ਤੁਰਿਆ ਕਰੋ। ਆਹ ਦੇਖ ਲਓ ਬਾਬਾ, ਨੌ ਵਜੇ ਹੋਇਆ, ਸਾਡੇ ਮੋਟਰਸਾਈਕਲ ਦਾ ਮੁੱਕ ਗਿਆ ਤੇਲ ਤੇ ਸਾਡੇ ਮਹਿੰਦੇ ਭਰਾ ਹੁਣੀ ਸਾਨੂੰ ਲੈ ਕੇ ਗਏ ਆ ਤੇ ਬਹੁਤ ਹੀ ਮਾੜੀ ਹੋਈ ਆ ਸਾਡੇ ਨਾਲ ਭਰਾ, ਤੇਲ ਮੁੱਕਿਆ ਕਰਕੇ।
ਭਰਾ ਮਿਲੇ ਸਾਡੇ ਸਬਸਕ੍ਰਾਈਬਰ। ਹੋਰ ਭਰਾ ਕੀ ਹਾਲ ਆ? ਹੋਰ ਠੀਕ ਠਾਕ? ਭਰਾ ਆਏ ਆ ਸਾਡੇ। ਆਹ ਕੀ ਪੈਕ ਕਰਾਈ ਆ?
ਨਹੀਂ ਲਾਏ ਹੁੰਦੇ ਆ ਯਾਰ, ਮੁੱਲਾਪੁਰ ਵਿਚਾਰੇ ਕਿੱਥੇ ਤੁਰੇ ਆ।
ਨਹੀਂ ਨਹੀਂ ਬਈ, ਤੁਹਾਡਾ ਪਿੰਡ ਕਿਹੜਾ?
ਮੂੰਹ ਤਾਂ ਸਾਰਾ ਦਿਨ ਬੰਦ ਹੀ ਨਹੀਂ ਹੁੰਦਾ ਲਾਡੀ ਦਾ। ਮੂੰਹ ਨਹੀਂ ਸਾਰਾ ਦਿਨ ਬੰਦ ਹੁੰਦਾ।
ਵੀਰੇ, ਮਿਹਨਤ ਕਰਦੇ ਆ, ਕੰਮ ਕਰਦੇ ਆ, ਮੂੰਹ ਨੇ ਕੀ ਬੰਦ ਹੋਣਾ। ਵਧੀਆ ਚੀਜ਼ਾਂ ਖਾਂਦੇ ਆ, ਨਸ਼ੇ ਨੂੰ ਹੱਥ ਨਹੀਂ ਲਾਉਂਦੇ।
ਨਸ਼ਿਆਂ ਤੋਂ ਦੂਰ ਆ।
ਗੁਰੂ ਵਾਲੇ ਬਣਦੇ ਆ।
ਆਂਦਾ ਵਾਲਾ ਵਾ, ਤੇਲ ਦੀ ਕੋਈ ਫਿਕਰ ਨਹੀਂ।
ਤੇਲ ਚਾਹੇ ਜਾਂਦਾ ਹੀ ਮੁੱਕ ਜਾ।
ਇੱਕ ਤਾਂ ਸਟੇਸ਼ਨ ਵਾਲੇ ਲੈਂਦਾ ਬਾਈ ਜੀ ਇਹ ਭੈਣ ਦੀ ਦੁੰਮਣ ਜੀ।
ਲਿਫਾਫਾ ਖਾਲੀ ਢੇੜਤਾ ਕੱਢਤਾ ਰਾ।
ਕਦੇ ਪਾਣੀ ਪੀ ਲਈਏ, ਕਦੇ ਕੁਛ ਖਾ ਲਈਏ, ਕਦੇ ਰੁਕ ਜਾਓ ਤੇਲ ਮੁੱਕ ਗਿਆ। ਹੁਣ ਜੇ ਤੇਲ ਮੁੱਕਿਆ, ਮਿੰਨੀ ਦੀ ਆਵਾਜ਼ ਚ ਬੋਲਿਆ, ਓਏ ਤੇਲ।
ਮੈਸ ਨੂੰ ਧਿਆ ਲੱਗ ਗਈ, ਖਾ ਵੱਧ ਲੈਂਦਾ ਵਾ।
ਤਿੰਨ ਗਲਾਸ ਤਾਂ ਜਾਣੇ ਚਾਹੀਦੇ ਸੀ ਅੰਦਰ।
ਚਲੋ ਅੰਨਾ ਨਾ ਖਾਓ।
ਬੈਠੋ ਓਏ।
ਜਾ ਵੜੋ ਹੁਣ। ਦਾ
ਤੇਰਾ ਸਾਰਾ ਸਾਰਾ ਪਿੰਡ ਸੁੰਨਾ ਪਿਆ ਆਪਾਂ ਨੂੰ।
ਸਾਰਾ ਸੁਧਾਰ ਪਿੰਡ ਸੁੰਨਾ ਪਿਆ, ਕੱਲਾ ਲਾਲੀ ਫਿਰਦਾ। ਹਾਂਜੀ, ਆਪਣੇ ਚੈਨਲ ਨੂੰ ਕਰ ਲਿਓ ਲਾਈਕ,
ਲਾਈਕ ਨਹੀਂ, ਸਬਸਕ੍ਰਾਈਬ।
ਸਬਸਕ੍ਰਾਈਬ, ਤੇ ਮਿਲਦੇ ਆ ਫਿਰ ਅਗਲੇ ਬਲੌਗ 'ਚ ਤੁਹਾਨੂੰ।
ਯਾ ਯਾਰ।